ਸਾਰਿਆਂ ਮੇਰੇ ਵੱਲੋਂ ਜੀ ਐਮ ਸੀ ਦੀ ਸੋ ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਅੱਜ ਦਾ ਦਿਨ ਸਾਡਾ ਗੁੱਡ ਫਰਾਈਡੇ ਜੋ ਬਹੁਤ ਪਵਿੱਤਰ ਤਿਹਾੜਿਆ ਔਰ ਇੱਥੇ ਮੁਸੀਬਾਈ ਚਾਰੇ ਦੀ ਜਿੱਤ ਹੋਈ ਆ ਪਿਛਲੇ ਦਿਨਾਂ ਦੇ ਵਿੱਚ ਇੱਕ ਜਾਟ ਮੂਵੀ ਜਿਹੜੀ ਰਿਲੀਜ਼ ਹੋਈ ਸੀ ਜਿਹਦੇ ਵਿੱਚ ਕੁਝ ਅਪੱਤੀਜਨਕ ਸੀਨ ਸੀ ਔਰ ਜੋ ਫਿਲਮ ਐਕਟਰ ਨੇ ਉਹ ਚਰਚੇ ਦੇ ਵਿੱਚ ਬੈਠ ਕੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੇ ਸਰੂਪ ਦੇ ਪਿੱਛੇ ਖਲੋ ਕੇ ਅੱਗੇ ਖਲੋ ਕੇ ਉਹ ਗੱਲ ਕਰ ਰਹੇ ਨੇ ਵੀ ਪ੍ਰਭੂ ਤੁਹਾਡਾ ਬਿਜ਼ੀ ਆ ਉਹਨੇ ਮੈਨੂੰ ਭੇਜਿਆ ਔਰ ਆਮਨ ਸ਼ਬਦ ਦੀ ਸਾਡੇ ਬੇਅਦਵੀ ਕੀਤੀ ਔਰ ਗੋਲੀਆਂ ਮਾਰ ਮਾਰ ਕੇ ਚਰਚੇ ਦੇ ਵਿੱਚ ਸਾਰਿਆਂ ਨੂੰ ਪਹੁੰਚ ਦਿੱਤਾ ਗਿਆ ਦਰਸਾਇਆ ਗਿਆ ਜਿਹਨੂੰ ਦੇਖ ਕੇ ਪੂਰੇ ਦੇਸ਼ਾ ਵਿਦੇਸ਼ਾ ਦੇ ਵਸਦੇ ਮਸੀਹ ਭਾਈ ਚਰਚ ਬਹੁਤ ਰੋਸ਼ ਸੀ ਔਰ ਗਲੋਬਲ ਕਿਸ਼ਰੈਕਸ਼ਨ ਕਮੇਟੀ ਨੇ ਦਾ ਸਖਤ ਨੋਟਿਸ ਲੈਂਦੇ ਹੋਏ ਪ੍ਰਸ਼ਾਸਨ ਨਾਲ ਗੱਲ ਕੀਤੀ ਦਿਲੰਦਰ ਪੁਲਿਸ ਕਮਿਸ਼ਨਰ ਨਾਲ ਗੱਲ ਕੀਤੀ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਇਹਨਾਂ ਬੰਦਿਆਂ ਤੇ ਬੰਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ ਔਰ 2 ਦਿਨ ਦਾ ਟਾਈਮ ਅਸੀਂ ਉਹਨਾਂ ਨੂੰ ਦਿੱਤਾ ਸੀ ਪਰ 3 ਤੀਸਰੇ ਦਿਨ ਪੁਲਿਸ ਪ੍ਰਸ਼ਾਸਨ ਨੇ ਪਰਚਾ ਦਰਜ ਕਰਕੇ ਐਫ ਆਈ ਆਰ ਬਿਨਸ ਬਿਨਸ ਜ਼ੀਤਾਰਾ ਲਗਾ ਕੇ 295 ਦਾ ਪਰਚਾ ਦਰਜ ਕਰਕੇ ਐਫ ਆਈ ਆਰ ਸਾਨੂੰ ਦਿੱਤੀ ਆ ਔਰ ਮੈਨੂੰ ਸੈਂਸਰ ਬੋਰਡ ਵੱਲੋਂ ਵੀ ਆ ਗਿਆ ਔਰਨਾ ਵੱਲੋਂ ਲਿਖਤੀ ਵੀ ਆ ਗਿਆ ਵੀ ਇਹ ਜਿਹੜਾ ਸੀਨਸੀ ਡਿਲੀਟ ਕਰ ਦਿੱਤਾ ਵਾ ਔਰ ਇਸ ਲਈ ਮੈਂ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਔਰ ਖਾਸ ਕਰਕੇ ਆਪਣੇ ਪੂਰੇ মিডিਆ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਡੀ ਆਵਾਜ਼ ਜਿਹੜੀ ਆ ਰੱਖੀ ਆ ਜੀ ਕੱਲ ਇੱਕ ਅਸੀਂ ਇੱਕ ਅਹਿਮ ਮੀਟਿੰਗ ਬੁਲਾਈ ਆ ਪੂਰੇ ਪੰਜਾਬ ਤੋਂ ਨਹੀਂ ਪੂਰੇ ਹਿੰਦੁਸਤਾਨ ਤੋਂ ਸਾਡੇ ਲੀਡਰ ਸਹਿਬਾਨ ਆ ਰਹੇ ਨੇ ਪਾਦਰੀ ਸਹਿਬਾਨ ਆ ਰਹੇ ਨੇ ਔਰ ਸਾਡੀਆਂ ਭਰਾਤੀ ਜਥੇਬੰਦੀਆਂ ਆ ਰਹੀਆਂ ਉਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਜਾਏਗੀ ਔਰ ਅਗਲਾ ਜਿਹੜਾ ਐਕਸ਼ਨ ਆ ਉਹ ਲਿਆ ਜਾਏਗਾ ਅਗਰ ਤੇ ਇਹ ਮਾਫੀ ਮੰਗਦੇ ਨੇ ਜਨਤਕ ਹੋ ਕੇ ਤੇ ਫਿਰ ਮੁਸੀਬਤ ਇਹਦੇ ਤੇ ਸੋਚ ਵਿਚਾਰ ਕਰ ਸਕਦਾ ਔਰ ਮੈਂ ਦੱਸਣਾ ਚਾਹੁੰਦਾ ਤੁਹਾਡੇ ਮੱਦੇ ਮਰੈ ਅਸੀਂ ਬਾਲੀਵੁੱਡ ਇੰਡਸਟਰੀ ਦੇ ਖਿਲਾਫ ਨਹੀਂ ਆ ਅਸੀਂ ਸਨੀ ਦਿਓਲ ਦੇ ਖਿਲਾਫ ਨਹੀਂ ਆ ਰਦੀਪ ਹੁੰਡਾ ਦੇ ਖਿਲਾਫ ਨਹੀਂ ਆ ਮਗਰ ਅਸੀਂ ਉਹਨਾਂ ਲੋਕਾਂ ਦੇ ਖਿਲਾਫ ਹੈ ਜਿਹੜੇ ਇਹ ਐਕਟੀਵਿਟੀ ਕਰਦੇ ਨੇ ਅਗਰ ਪੁਲਕ ਵਿੱਚ ਵੀ ਕੋਈ ਐਕਟੀਵਿਟੀ ਇਹਦਾਦੀ ਕਰੇਗਾ ਮਸੀਹ ਭਾਈਚਾਰੇ ਦੇ ਖਿਲਾਫ ਉਰਤੇ ਬੰਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ ਔਰ ਜ਼ਿਲ੍ਹੇ ਦੀਆਂ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਉਹਨਾਂ ਨੂੰ ਜ਼ਰੂਰ ਸਟਾਇਆ ਜਾਏਗਾ ਜਿਵੇਂ ਸਮਝਦਾ ਵੀ ਮਸੀਹ ਭਾਈਚਾਰੇ ਨੂੰ ਇੱਕ ਸੌਫਟ ਟਾਰਗੇਟ ਸਮਝਿਆ ਜਾਂਦਾ ਵੀ ਮਸੀਹ ਭਾਈਚਾਰੇ ਨੂੰ ਗਾਲ੍ਹਾਂ ਕੱਢ ਲਓ ਬੋਲੋ ਵੀਡੀਓ ਬਣਾ ਲਓ ਗਲਤ ਇਹਨਾਂ ਦੇ ਉੱਪਰ ਇਹਨਾਂ ਨੇ ਕੁਝ ਨਹੀਂ ਬੋਲਣਾ ਮਗਰ ਹੁਣ ਗਲੋਬਲ ਕਿਸ਼ਨ ਐਕਸ਼ਨ ਕਮੇਟੀ ਕਿਸੇ ਨੂੰ ਮਾਫ ਨਹੀਂ ਕਰੇਗੀ ਅਗਰ ਕੋਈ ਵੀ ਸ਼ਰਾਰਤੀ ਅਨਸਰ ਮੱਸੀ ਭਾਈਚਾਰੇ ਦੇ ਖਿਲਾਫ ਐਕਟੀਵਿਟੀ ਕਰੇਗਾ ਉਰਤੇ ਬੰਦੀ ਕਾਨੂੰਨੀ ਕਾਰਵਾਈ ਜਰੂਰ ਕਰਵਾ ਦਿੱਤੀ ਜਾਏਗੀ ਧੰਨਵਾਦ ਮੈਂ ਸਮਝਦਾ ਵੀ ਫਿਲਮਾਂ ਜਿਹੜੀਆਂ ਬਣਦੀਆਂ ਇਹਨਾਂ ਦੇ ਵਿੱਚ ਹਰ ਧਰਮ ਦਾ ਇੱਕ ਨਾ ਇੱਕ ਬੰਦਾ ਹੋਣਾ ਚਾਹੀਦਾ ਸਿੱਖ ਧਰਮ ਦਾ ਵੀ ਕੋਈ ਨਾ ਕੋਈ ਬੰਦਾ ਹੋਣਾ ਚਾਹੀਦਾ ਇਸਾਈ ਧਰਮ ਦਾ Hindu ਧਰਮ ਦਾ ਮੁਸਲਮਾਨ ਧਰਮ ਦਾ ਕਿਉਂਕਿ ਅਗਰ ਫਿਲਮ ਜਦੋਂ ਬਣ ਜਾਂਦੀ ਆ ਰਿਲੀਜ਼ ਹੋ ਜਾਂਦੀ ਆ netflix ਤੇ ਆ ਗਈ ਲੋਕਾਂ ਨੇ ਦੇਖ ਲਈ ਫਿਰ ਅਸੀਂ ਜਥੇਬੰਦੀਆਂ ਰੋਲਾ ਪਾਉਂਦੀਆਂ ਇਹ ਪਰਚੇ ਦਰਜ ਕਰ ਦਿੰਦੇ ਨੇ ਜਸੀਰ ਵੀ ਕੱਟ ਦਿੰਦੇ ਨੇ ਇਹ ਚੀਜ਼ ਜਿਹੜੀ ਗਲਤ ਆ ਇਹ ਹੁਣੇ ਨਹੀਂ ਚਾਹੀਦੀ ਇਹ ਪਹਿਲਾਂ ਹੀ ਵੱਖ-ਵੱਖ ਧਰਮਾਂ ਦੇ ਲੋਕ ਇਹਨਾਂ ਨੂੰ ਲੈਣੇ ਚਾਹੀਦੇ ਆ ਪਰ ਲਿਖਤੀ ਉਹਨਾਂ ਕੋਲ ਲੈਣਾ ਚਾਹੀਦਾ ਵੀ ਤੁਹਾਨੂੰ ਕੋਈ ਪੱਤੀ ਦੇਣੀ ਆ ਅਗਰ ਉਹ ਲਿਖਤੀ ਦਿੰਦੇ ਨੇ ਤੇ ਇਹਨਾਂ ਨੂੰ ਉਹ ਸੀਨ ਪਾਉਣਾ ਚਾਹੀਦਾ ਨਹੀਂ ਤੇ ਉਹ ਫਿਲਮ ਦੇ ਵਿੱਚ ਸੀਨ ਜਿਹੜਾ ਡਿਲੀਟ ਕਰ ਦੇਣਾ ਚਾਹੀਦਾ ਮੈਂ ਸਮਝਦਾ ਵੀ ਜਿੱਦਾਂ ਸਾਡਾ ਗੁੱਡ ਫਰਾਈਡੇ ਆ ਪੂਰੇ ਦੇਸ਼ਾਂ ਵੀ ਦੇਸ਼ਾਂ ਦੇ ਵਿੱਚ ਪੂਰੇ ਸਮੁੱਚੇ ਵੇ ਲੋਕਾਂ ਦੇ ਵਿੱਚ ਮਨਾਇਆ ਜਾਂਦਾ ਉਹਨੂੰ ਲੈ ਕੇ ਇਹ ਸੋਚੀ ਸਮਝੀ ਇਹਨਾਂ ਦੀ ਪਲੈਨਿੰਗ ਸੀ ਪੋਪੁਲਾਰਿਟੀ ਲਈ ਪੋਪੁਲਾਰਿਟੀ ਲੈਣ ਦੇ ਲਈ ਵੀ ਇਹ ਸੀਨ ਜਿਹੜਾ ਪਾਇਆ ਜਾਵੇ ਗੁੱਡ ਫਰਾਈਡੇ ਆ ਰਿਹਾ ਬਹੁਤ ਵੱਡੀ ਗਿਣਤੀ ਦੇ ਵਿੱਚ ਇਸਟਰ ਦੇ ਵਿੱਚ ਲੋਕੀ ਬਹੁਤ ਵੱਡੀ ਗਿਣਤੀ ਚਰਚਾਂ 'ਚ ਆਉਂਦੇ ਨੇ ਪਰਮੇਸ਼ਵਰ ਦਾ ਨਾਮ ਸਿਮਰਨ ਕਰਦੇ ਨੇ ਔਰ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਾਈ ਜਾਵੇ ਸੋ ਅਗਰ ਜਾਣ ਬੁੱਝ ਕੇ ਇਹਨਾਂ ਨੇ ਕੀਤਾ ਤ ਬਹੁਤ ਵੱਡੀ ਗਲਤ ਗੱਲ ਇਹਨਾਂ ਦੀ ਗਲਤੀ ਹੈ ਗੱਲ ਹੈ ਇਹਨਾਂ ਦੇ ਐਫ ਆਈ ਆਰ ਦਰਜ ਅਸੀਂ ਤਾਂ ਹੀ ਕਰਵਾਈ ਹੈ ਅਗਰ ਪਿਖੂ ਵਿੱਚ ਵੀ ਕੋਈ ਏਦਾਂ ਦੀ ਸ਼ਰਾਰਤ ਕਰੇਗਾ ਔਰ ਤੇ ਗਲੋਬਲ ਕਿਸ਼ਨ ਐਕਸ਼ਨ ਕਮੇਟੀ ਪੂਰਨ ਤੌਰ ਤੇ ਉਹਨਾਂ ਦੇ ਹੱਥ ਪਾਏਗੀ ਔਰ ਪਰਚੇ ਦਰਜ ਕਰਵਾ ਕੇ ਜੇਲ੍ਹ ਦੇ ਇਲਾਕੇ ਪਿੱਛੇ ਸਟਾਏਗੀ ਜਿਵੇਂ ਸਮਝਦਾ ਵੀ ਅਗਰ ਇੱਕ ਮਾਫੀਆਲੇ ਬਣੇ ਹੁੰਦੇ ਨੇ ਤੇ ਫਿਰ ਅਸੀਂ ਆਪਣੇ ਭਰਾਤੀ ਜਥੇ ਬੰਦੀਆਂ ਦੇ ਨਾਲ ਬੈਠ ਕੇ ਆਪਣੇ ਬਿਸ਼ਪ ਸਾਹਿਬਾਨਾਂ ਦੇ ਨਾਲ ਬੈਠ ਕੇ ਪਾਦਰੀ ਸਾਹਿਬਾਨਾਂ ਦੇ ਨਾਲ ਬੈਠ ਕੇ ਲਿਪੂਰੀ ਲੀਡਰਸ਼ਿਪ ਬੈਠ ਕੇ ਗੱਲ ਕਰੇਗੀ ਔਰ ਜੋ ਅਗਲਾ ਫੈਸਲਾ ਹੋਏਗਾ ਤੁਹਾਨੂੰ ਜੁਰਦਸ ਦਿੱਤਾ ਜਾਏਗਾ ਧੰਨਵਾਦ ਇਹ ਪਿਛਲੇ ਦਿਨੀ ਇੱਕ ਦਰਖਾਸਤ ਜਿਹੜੀ ਹੈ ਕ੍ਰਿਸ਼ਨ ਭਾਈਚਾਰੇ ਦੇ ਬਰਾਵਾ ਲੋਨ ਦਿੱਤੀ ਗਈ ਸੀ ਔਰ ਉਹਦੇ ਵਿੱਚ ਵਿਕੀ ਗੋਲਡ ਉਹਨਾਂ ਨੇ ਦਰਖਾਸਤ ਦਿੱਤੀ ਗਈ ਹੈ ਜਿਹਦੇ ਮਜਬੂਤ ਤੋਂ ਜਿਹੜੀ ਆ ਉਹ ਇੱਕ ਮੁਕਦਮਾ ਦਰਜ ਕੀਤਾ ਗਿਆ ਸਾਡੇ ਥਾਣੇ ਦੇ ਵਿੱਚ 87/25 ਔਰ ਇਹਦੇ ਵਿੱਚ ਅਗਲੀ ਤਫਤੀਸ਼ ਚੱਲ ਰਹੀ ਹੈ ਕੋਈ ਫਿਲਮ ਜਾਕ ਦੇ ਵਿੱਚ ਉਹਨਾਂ ਨੇ ਇਤਰਾਜ਼ ਕੀਤਾ ਸੀਗਾ ਕਿ ਇਹ ਸਾਡੇ ਧਾਰਮਿਕ ਭਾਵਨਾਵਾਂ ਨੂੰ ਕੇਸ ਪਹੁੰਚਿਆ ਉਹਦੀ ਤਕਰੀਰ ਜਿਹੜੀ ਆ ਆਰੰਭ ਕੀਤੀ ਗਈ। ਤੋਂ ਆਪਾਂ 5:25 ਫਿਰ ਇਹ ਦਾਜ ਹੋਈ ਆ। ਔਰ ਇਹਦੇ ਵਿੱਚ ਬੜੀ ਆ ਉਹ ਫਰਤਾਲ ਜਿਹੜੀ ਬੜੀ ਲੰਗਾਈ ਨਾਲ ਕੀਤੀ ਜਾ ਰਹੀ ਹੈ। ਫਿਲਮ ਸਟਾਰਾਂ ਤੇ ਕੀਤੀ ਗਈ ਹੈ। ਜਿਹਦੇ ਵਿੱਚ ਜਿਹੜੇ ਵੀ ਉਹਨਾਂ ਨੇ ਗੱਲ ਕੀਤੀ ਹੈ ਨਾਮ ਉਹ ਅਸੀਂ ਵੇਖਾਂਗੇ ਕਿਹੜੇ ਫਿਲਮ ਸਟਾਰਾਂ ਦਾ ਕੀ ਆ। ਉਹਦੇ ਵਿੱਚ ਫਿਲਮੇ ਵੇਖਣ ਤੋਂ ਹੀ ਪਤਾ ਲੱਗਣਾ ਕੀ ਆ। ਉਹ ਦੋ ਦਿਨ ਪਹਿਲਾਂ ਪ੍ਰੋਟੈਸਟ ਵੀ ਕੀਤਾ ਸੀ ਉਹਨਾਂ ਨੇ ਰੋਪ ਲਗਾਏ ਸੀਗੇ ਤੇ ਸ਼ਿਕਾਇਤ ਦਿੱਤੀ ਸੀਗੀ। ਸਾਡੇ ਕੋਲ ਦਰਖਾਸਤ प्राप्त ਹੋਈ ਸੀ ਜਿਹੜੀ ਜੋ ਦਿਖਾ ਦਿੱਤੀ ਹੈ ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕੀਤੀ ਹੈ ਬਾਕੀ ਦਾਨੇ ਤਪतीश ਦਾ ਚੱਲੇਗਾ ਥੈਂਕ ਯੂ ਤੇ ਜਿਹੜੇ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਕਿ ਉਹਨਾਂ ਨੂੰ ਨੋਟਿਸ ਵੀ ਜਾਰੀ ਕਰੇ ਨਹੀਂ ਪਹਿਲਾਂ ਅਸੀਂ ਆਪਣੀ ਤਪतीश ਕਰਾਂਗੇ ਔਰ ਤਪतीश ਦਾ ਹਿੱਸਾ ਹੈ ਇਹਨੂੰ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਪਰ ਨੋਟਿਸ ਤਾਂ ਜਾਰੀ ਕਰ ਦੋਗੇ ਜੀ ਸਾਈਡ ਜੋ ਵੀ ਆਏਗਾ ਤਪतीश ਤਰ੍ਹਾਂ ਉਹ ਬੈਸਟ ਹੈ ਥੈਂਕ ਯੂ